ਹਾਂਜੀ, ਕੀ ਹਾਲ ਚਾਲ ਹੈ ਜੀ? ਅੱਜ ਫਾਰਮ ਪੰਜਾਹ ਦਾ ਝੋਟੇ ਦਾ ਆਪਾਂ ਅੱਠ ਸੌ ਪਚਵੰਜਾ ਨਾਲ ਟੋਚਨ ਕਰਾਤਾ। ਹਾਲਤ ਇਹਦੀ ਵੀ ਦੇਖ ਲਿਓ, ਇੱਕੋ ਜਿਹੀ ਹਾਲਤ ਹੋਏ ਟਰੈਕਟਰ ਦੋਨੇ। ਹੁੱਕਾਂ ਹੱਕਾਂ ਵੀ ਨਹੀਂ ਦੇਖਿਆ, ਟਾਇਰਾਂ ਟੂਰਾਂ 'ਚ ਪਾਣੀ ਪੂਣੀ ਵੀ ਨਹੀਂ ਦੇਖਿਆ। ਬਸ ਤੁਹਾਨੂੰ ਪਾ ਕੇ ਦਿਖਾਉਣੇ ਆ ਟੋਚਨ। ਕਿਉਂ? ਆਇਓ ਪੱਕੇ ਜਾਇਓ। ਉਹ ਬੱਲੀ ਵੀਡੀਓ ਨਹੀਂ ਬਣਦੀ ਓਏ, ਬਾਈ ਦੂਰੋਂ ਵੀਡੀਓ ਬਣਦੀ ਆ। ਉਹ ਇੱਧਰ ਨੂੰ ਕਰੀ ਜਾਂਦਾ ਤੂੰ। ਹਟ ਜਾ, ਹਟ ਜਾ, ਹਜੇ ਨਹੀਂ, ਹਟ ਜਾ, ਹਟ ਜਾ। ਚਲੋ ਜੀ, ਹਟ ਜਾ, ਹਟ ਜਾ। ਲੈ ਕੇ ਤੁਰ ਪਿਆ ਬਈ, ਲੈ ਕੇ ਤੁਰ ਪਿਆ। ਖੜ ਜਾ, ਹਟ ਜਾ, ਹਟ ਜਾ।
ਨਾ ਦੇ ਮਾਰੇ ਬੰਦਾ ਜਮਾ ਜਿਹੜੇ ਹੈਗੇ ਦੋ ਬੰਦੇ ਹੈਗੇ।
ਆਹ ਕਮਾਲ ਹੀ ਹੋ ਗਿਆ ਭੈਣ ਦਾ ਟਰੈਕਟਰ ਯਾਰ, ਉਹ ਕੰਮ ਨਿਕਲੀ ਸੀਗਾ ਯਾਰ, ਮੈਨੂੰ ਉਮੀਦ ਹੈ ਨਹੀਂ ਸਿੱਧਾ ਯਾਰ।